ਵੱਲੋਂ ਇਹ ਤੁਹਾਡੀ ਅਸੀਂ ਬਾਈਟ ਲੈਣ ਆਏ ਹਾਂ। ਤੁਸੀਂ ਅੱਜ ਇਹ ਪਾਰਟੀ ਜੁਆਇਨ ਕੀਤੀ ਹੈ, ਕੀ ਕਾਰਨ ਹੈ?
ਅਸੀਂ ਜੀ ਅਕਾਲੀ ਦਲ ਤੋਂ ਨਾ ਥੋੜਾ ਜਿਹਾ ਤੰਗ ਹੋ ਗਏ ਸੀ, ਇਸ ਕਰਕੇ ਅੱਜ ਅਸੀਂ ਬੀਜੇਪੀ, ਬਾਊ ਜੀ ਬਹੁਤ ਵਧੀਆ ਬੰਦੇ ਆ, ਤੇ ਇਸ ਕਰਕੇ ਇਹਨਾਂ ਨਾਲ ਅਸੀਂ ਜੁਆਇਨ ਕੀਤਾ ਅੱਜ। ਤਕਰੀਬਨ ਘੱਟੋ ਘੱਟ 40 ਬੰਦੇ ਆ ਸਾਡੇ, ਇਹਨਾਂ ਨੇ ਅੱਜ ਜੁਆਇਨ ਕੀਤਾ ਤੇ ਬਹੁਤ ਬਹੁਤ ਧੰਨਵਾਦ ਬਾਊ ਜੀ ਦਾ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਮੀਡੀਆ ਦਾ।
ਪਾਰਟੀਆਂ ਹੋਰ ਵੀ ਬਹੁਤ ਆ ਪੰਜਾਬ 'ਚ ਜਿਨ੍ਹਾਂ ਨੇ ਲੰਮਾ ਸਮਾਂ ਰਾਜ ਕੀਤਾ। ਤੁਸੀਂ ਇਹੀ ਪਾਰਟੀ ਪਾਰਟੀ ਕਰਕੇ ਜੁਆਇਨ ਕੀਤੀ ਹੈ ਜਾਂ ਪਰਸਨਲ ਸਰੂਪ ਚੰਦ ਸਿੰਗਲਾ ਜੀ ਦੇ ਕਹਿਣ ਤੇ ਜੁਆਇਨ ਕੀਤੀ ਹੈ?
ਨਹੀਂ ਨਹੀਂ, ਅਸੀਂ ਬਾਊ ਜੀ ਦੇ ਪਰਸਨਲ ਤੌਰ ਤੇ ਜੁਆਇਨ ਕੀਤੀ ਆ। ਹਾਂ, ਸਾਡੇ ਬਹੁਤ ਕੰਮ ਦੇਖ ਕੇ ਉਹਨਾਂ ਦਾ, ਸਾਡੇ ਅਮਰਪੁਰਾ ਬਸਤੀ ਦੇ ਵਿੱਚ ਸਾਰੇ ਜਿੰਨੇ ਕੰਮ ਬਾਊ ਜੀ ਦੇ ਹੋਏ ਆ 10 ਸਾਲਾਂ ਦੇ ਵਿੱਚ, ਉਸ ਕਰਕੇ ਅਸੀਂ ਜੁਆਇਨ ਕੀਤਾ।
ਤੁਹਾਡਾ ਕੀ ਕਹਿਣਾ ਜੀ ਇਸ ਪਾਰਟੀ ਵੱਲੇ ਬਾਰੇ ਤੁਸੀਂ ਜੁਆਇਨ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਕਹਿਣਾ ਹੈ ਜੀ, ਜਦੋਂ ਅਕਾਲੀ ਦਲ ਆ ਜਾਂਦੇ ਆ ਤਾਂ ਉਹ ਵੀ ਸੈਂਟਰ ਤੋਂ ਹੀ ਮੰਗਦੇ ਆ ਸਾਰਾ ਕੁਝ ਹੀ। ਜੋ ਕੋਈ ਗ੍ਰਾਂਟ ਮੰਗਣੀ ਆ, ਪੈਸਾ ਸੈਂਟਰ ਤੋਂ ਮੰਗਦੇ ਆ। ਕਾਂਗਰਸ ਵੀ ਸੈਂਟਰ ਤੋਂ ਹੀ ਮੰਗਦੀ ਹੈ। ਆ ਜਿਹੜੀ ਝਾੜੂ ਸਰਕਾਰ ਹੈ, ਇਹ ਵੀ ਸੈਂਟਰ ਤੋਂ ਹੀ ਮੰਗਦੀ ਹੈ। ਕਿਉਂ ਨਾ ਫਿਰ ਬੀਜੇਪੀ ਨੂੰ ਦਿੱਤਾ ਜਾਵੇ ਕੰਮ, ਕਿ ਮੰਗਣ ਦੀ ਲੋੜ ਹੀ ਨਾ ਪਵੇ। ਜਿਹੜੇ ਸਾਡੇ ਗਰੀਬ, ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੂੰ ਸਹੀ ਰਾਸ਼ਨ ਮਿਲੀ ਜਾਵੇ, ਸਾਰਾ ਕੁਝ ਮਿਲੀ ਜਾਵੇ। ਹੋਰ ਪਾਸੇ ਸਾਰਿਆਂ ਨੂੰ ਮਿਲ ਰਿਹਾ ਹੈ ਰਾਸ਼ਨ, ਸਿਰਫ ਕੱਲੇ ਪੰਜਾਬ ਦੇ ਅੰਦਰ ਹੀ ਕੱਟ ਵੱਢ ਕਰੀ ਜਾਂਦੇ ਆ, ਆਪਦੀ ਮਰਜ਼ੀ ਕਰੀ ਜਾਂਦੇ ਆ। ਗਰੀਬ ਨੂੰ ਨਹੀਂ ਦੇਖ ਰਹੇ। ਚੰਗੇ ਬੰਦਿਆਂ ਦੇ ਕਾਰਡ ਕੂਡ ਜੇ ਕੱਟੀ ਜਾਂਦੇ ਆ, ਗਰੀਬਾਂ ਦੇ ਤੋਂ ਐਵੇਂ ਲੈ ਗਏ, ਉਹਨਾਂ ਦੇ ਕੱਟੀ ਜਾਂਦੇ ਗਰੀਬਾਂ ਦੇ, ਹੋਰਾਂ ਦੇ ਨਹੀਂ ਕੱਟ ਰਹੇ।
ਇਹ ਤਾਂ ਨਹੀਂ ਹੋਊਗਾ ਵੀ ਜਦੋਂ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ 2027 ਦੇ ਲਗਭਗ, ਤਾਂ ਤੁਸੀਂ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਚੱਲ ਜਾਓਗੇ, ਅੱਜ ਤੁਸੀਂ ਇਹ ਪਾਰਟੀ ਨੂੰ ਜੁਆਇਨ ਕੀਤਾ?
ਨਹੀਂ ਜੀ, ਅਸੀਂ ਤਾਂ ਪੁਰਾਣੇ ਵਰਕਰ ਆ। ਬਾਪੂ ਸਾਡਾ ਪਹਿਲੇ ਵੀ ਰਹਿ ਗਿਆ ਬਾਬੂ ਸਰੂਪ ਚੰਦ ਸਿੰਗਲੇ ਨਾਲ, ਉਦੋਂ ਅਕਾਲੀ ਦਲ 'ਚ ਰਹਿ ਗਿਆ। ਪਰ ਨਹੀਂ, ਹੁਣ ਇਹ ਸਾਰੇ ਦੇਖ ਲਿਆ, ਰਿਜ਼ਲਟ ਕੱਢ ਲਿਆ ਵੀ ਕੁਛ ਨਹੀਂ ਕੱਢਣ ਪਾਣੂ। ਪਹਿਲੇ ਆਮ ਪਾਰਟੀ ਦੇ ਬਾਰੇ ਲਹਿਰ ਚੱਲ ਪਈ ਸੀਗੀ, ਪੂਰੇ ਪੰਜਾਬ ਨੇ 92 ਬਣਾ ਕੇ ਦਿੱਤੇ। ਇਹ ਲਹਿਰ ਹੁਣ ਬਦਲੂਗੀ ਫਿਰ ਦੁਬਾਰਾ, ਇਹ ਮੈਨੂੰ ਲੱਗਦਾ ਬੀਜੇਪੀ ਕੋਲ ਹੀ ਜਾਊਗੀ ਐਤਕੀ ਲਹਿਰ।
ਅੱਜ ਗੁਰੂ ਅਮਰਦਾਸ ਨਗਰ ਦੇ ਇਲਾਕੇ ਵਾਸੀਆਂ ਨੇ ਅੱਜ ਸਰੂਪ ਚੰਦ ਸਿੰਗਲਾ ਦੀ ਅਗਵਾਈ ਦੇ ਹੇਠ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ 2027 ਤੱਕ ਇਹ ਪਾਰਟੀ ਕੀ ਆਪਣਾ ਏਜੰਡਾ ਤਿਆਰ ਕਰਦੀ ਹੈ, ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਲੋਕਾਂ ਨੂੰ ਆਪਦੇ ਨਾਲ ਜੋੜਦੀ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਬਈ ਅੱਜ ਦਾ ਕੀ ਪ੍ਰੋਗਰਾਮ ਸੀ ਤੁਹਾਡਾ ਅੱਜ?
ਅੱਜ ਤੁਸੀਂ ਦੇਖ ਰਹੇ ਹੋ ਕਿ ਅਮਰਪੁਰਾ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ, ਮੇਰੇ ਪੁਰਾਣੇ ਸਾਥੀਆਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਅਕਾਲੀ ਦਲ ਨੂੰ ਅਲਵਿਦਾ ਕਿਹਾ। ਔਰ ਇਹ ਗੱਲ ਸਭ ਸਮਝ ਚੁੱਕੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਲੋਕਾਂ ਦਾ ਆਧਾਰ ਹੈ, ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਹੋ ਸਕਦਾ।
ਔਰ ਦੇਸ਼ ਨੂੰ ਇੱਕੋ ਇੱਕ ਪਾਰਟੀ ਹੈ ਜਿਹੜੀ ਬਚਾ ਸਕਦੀ ਹੈ, ਭਾਰਤੀ ਜਨਤਾ ਪਾਰਟੀ। ਤੇ ਇਸ ਦੇ ਵਿੱਚ ਅੱਜ ਮੀਟਿੰਗ ਰੱਖੀ ਸੀ, ਬਹੁਤ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਜਿਨ੍ਹਾਂ ਨੇ ਸ਼ਾਮਲ ਹੋਏ ਆ, ਮੈਂ ਵਧਾਈ ਦਿੰਦਾ, ਉਹਨਾਂ ਨੂੰ ਯਕੀਨ ਦਿਵਾਉਣਾ ਕਿ ਉਹਨਾਂ ਨੂੰ ਹਮੇਸ਼ਾ ਆਪਣੇ ਪਰਿਵਾਰ ਵਾਂਗੂ ਰੱਖ ਕੇ ਚੜ੍ਹਦੀ ਕਲਾ ਦੇ ਵਿੱਚ ਰੱਖਣ ਲਈ, ਸਮਾਜ ਦੀਆਂ ਦੁੱਖ ਤਕਲੀਫਾਂ ਦੂਰ ਕਰਨ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਅੱਗੇ ਰਹੇਗੀ।
ਅੱਜ ਦਾ ਜੋ ਮਾਹੌਲ ਹੈ ਪੰਜਾਬ ਦਾ, ਇਹਦੇ ਬਾਰੇ ਬੀਜੇਪੀ ਪਾਰਟੀ ਦਾ ਕੀ ਸਟੈਂਡ ਹੈ ਜੀ? ਕੀ
ਬੀਜੇਪੀ ਦਾ ਸਟੈਂਡ ਹੈ ਕਿ ਹਰ ਆਦਮੀ ਸੁਰੱਖਿਅਤ ਰਵੇ, ਲਾਅ ਆਰਡਰ ਠੀਕ ਹੋਵੇ, ਕਾਨੂੰਨਾਂ ਦੀ ਪਾਲਣਾ ਹੋਵੇ, ਗਰੀਬ, ਮਜ਼ਦੂਰ, ਕਿਸਾਨ, ਉਹਨਾਂ ਦੀਆਂ ਦੁੱਖ ਤਕਲੀਫਾਂ ਦੂਰ ਹੋਣ ਅਤੇ ਸਮਾਜ ਦੇ ਵਿੱਚ ਜਿਹੜਾ ਹਰ ਆਦਮੀ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕੇ, ਕੋਈ ਭਾਰਤੀ ਜਨਤਾ ਪਾਰਟੀ ਦੀ ਸਟੈਂਡ।
ਬਾਬੂ ਸਰੂਪ ਚੰਦ ਸਿੰਗਲਾ ਜਿੰਦਾਬਾਦ! ਬਾਬੂ ਸਰੂਪ ਚੰਦ ਸਿੰਗਲਾ ਜਿੰਦਾਬਾਦ!